ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਲੱਗਦਾ ਕਿ ਰਾਜਪੁਰਾ ਨੂੰ ਨਜ਼ਰ ਲੱਗੀ ਹੋਈ ਹੈ, ਰਾਜਪੁਰਾ ਨੂੰ ਨਜ਼ਰ ਲੱਗੀ ਹੋਈ ਹੈ। ਕਿਹਾ ਜਾ ਸਕਦਾ ਹੈ ਕਿ ਰਾਜਪੁਰਾ ਸਬ ਡਿਵੀਜ਼ਨ ਇੱਕ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੀ ਸਬ ਡਿਵੀਜ਼ਨ ਹੋਇਆ ਕਰਦੀ ਸੀ। ਇੱਕ ਤਰ੍ਹਾਂ ਕਹਿੰਦਾ ਬਹੁਤ ਵੱਡਾ ਸਬ ਡਿਵੀਜ਼ਨ, ਕਹਿੰਦਾ ਬਹੁਤ ਵੱਡਾ ਵਟ ਵ੍ਰਿਕਸ਼ ਹੋਇਆ ਕਰਦਾ ਸੀ। ਪਰ ਸਮਾਂ ਬੀਤਿਆ, ਟਾਈਮ ਬੀਤਿਆ, ਰਾਜਪੁਰਾ ਸਬ ਡਿਵੀਜ਼ਨ ਛੋਟੀ ਹੁੰਦੀ ਚਲੀ ਗਈ। ਜੇ ਪਿਛਲੇ ਕੁਝ ਸਾਲਾਂ ਪੁਰਾਣੀ ਗੱਲ ਕਰੀਏ ਤਾਂ ਕਿਹਾ ਜਾ ਸਕਦਾ ਕਿ ਰਾਜਪੁਰਾ ਸਬ ਡਿਵੀਜ਼ਨ ਲਾਲੜੂ, ਡੇਰਾਬੱਸੀ, ਜ਼ੀਰਕਪੁਰ ਦੇ ਇਲਾਵਾ ਫਤਿਹਗੜ੍ਹ ਸਾਹਿਬ ਦੇ ਕੁਝ ਏਰੀਆ ਵੀ ਲੱਗਿਆ ਕਰਦਾ ਸੀ। ਪਰ ਹੁਣ ਸਥਿਤੀ ਸਭ ਦੇ ਸਾਹਮਣੇ ਹੈ ਕਿ ਜਿਹੜਾ ਲਾਲੜੂ ਹੈ, ਡੇਰਾਬੱਸੀ ਹੈ, ਜ਼ੀਰਕਪੁਰ ਹੈ ਤੇ ਜਿਹੜੇ ਫਤਿਹਗੜ੍ਹ ਸਾਹਿਬ ਦੇ ਹੋਰ ਕੁਝ ਇਲਾਕਾ ਹੈ, ਉਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਹਿੱਸਾ ਬਣ ਚੁੱਕੇ ਨੇ। ਪਰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਜਪੁਰਾ ਸਬ ਡਿਵੀਜ਼ਨ ਹੋਰ ਵੀ ਛੋਟੀ ਹੋਣ ਜਾ ਰਹੀ ਹੈ, ਹੋਰ ਵੀ ਛੋਟੀ ਹੋ ਸਕਦੀ ਹੈ, ਕਿਉਂਕਿ ਚਰਚਾ ਚੱਲ ਰਹੀ ਹੈ ਕਿ ਰਾਜਪੁਰਾ ਸਬ ਡਿਵੀਜ਼ਨ ਤੋਂ ਅੱਠ ਪਿੰਡਾਂ ਨੂੰ ਕੱਟ ਕੇ, ਹਟਾ ਕੇ ਮੋਹਾਲੀ ਜ਼ਿਲ੍ਹੇ ਵਿੱਚ ਜੋੜਿਆ ਜਾ ਸਕਦਾ ਹੈ। ਜਿਹੜੇ ਅੱਠ ਪਿੰਡਾਂ ਦਾ ਨਾਮ ਲਿਆ ਜਾ ਰਿਹਾ ਹੈ, ਜਿਹੜੇ ਰਾਜਪੁਰਾ ਸਬ ਡਿਵੀਜ਼ਨ ਤੋਂ ਕੱਟ ਕੱਟ ਕੇ ਮੋਹਾਲੀ ਜ਼ਿਲ੍ਹੇ ਨਾਲ ਜੋੜੇ ਜਾਣ ਦੀ ਚਰਚਾ ਹੈ, ਉਹਨਾਂ ਵਿੱਚ ਮਾਣਕਪੁਰ, ਖੇੜਾ ਗੱਜੂ, ਲੈਲਾ, ਗੁ- ਗੁਰਦਿੱਤਾਪੁਰ ਨੱਤੀਆਂ, ਉੱਚਾ ਖੇੜਾ, ਹਦਾਇਤਪੁਰ, ਊਰਨਾ ਤੇ ਚੰਗੇਰਾ, ਇਹ ਅੱਠ ਪਿੰਡਾਂ ਦੀ ਚਰਚਾ ਚੱਲ ਰਹੀ ਹੈ। ਇਹ ਵੀ ਕਿਹਾ ਜਾ ਸਕਦਾ ਹੈ ਕਿ ਇਸ ਅੱਠ ਪਿੰਡਾਂ ਨੂੰ ਮੋਹਾਲੀ ਜ਼ਿਲ੍ਹੇ ਦੇ ਵਿੱਚ ਜੋੜਨ ਦੇ ਲਈ ਪੰਜਾਬ ਸਰਕਾਰ ਵੱਲੋਂ ਪੁਨਰਗਠਨ ਕਮੇਟੀ ਦੀ ਰਿਪੋਰਟ ਅਨੁਸਾਰ ਭੂ ਰਿਕਾਰਡ ਜਲੰਧਰ ਦੇ ਡਿਪਟੀ ਡਾਇਰੈਕਟਰ ਵੱਲੋਂ ਡੀਸੀ ਪਟਿਆਲਾ ਨੂੰ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੱਤਰ ਲਿਖਿਆ ਗਿਆ ਸੀ। ਨਾਲੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਅੱਠ ਪਿੰਡ ਮੋਹਾਲੀ ਜ਼ਿਲ੍ਹੇ ਨਾਲ ਜੋੜਨ ਦੀ ਕਵਾਇਦ ਚੱਲ ਰਹੀ ਹੈ, ਉਹਨਾਂ ਦੀ ਪੰਚਾਇਤਾਂ ਵੱਲੋਂ ਇਹ ਮਤੇ ਪਾਏ ਗਏ ਨੇ। ਕੁੱਲ ਮਿਲਾ ਕੇ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਇਹ ਕਵਾਇਦ ਚੱਲ ਰਹੀ ਹੈ, ਇਹ ਕਵਾਇਦ ਕਦੋਂ ਇਹਦਾ ਐਂਡ ਹੋਵੇਗਾ, ਕਦੋਂ ਇਹ ਜਿਹੜੇ ਅੱਠ ਪਿੰਡ ਨੇ ਇਹ ਕਦੋਂ ਮੋਹਾਲੀ ਜ਼ਿਲ੍ਹੇ ਦਾ ਹਿੱਸਾ ਬਣਨਗੇ। ਪਰ ਕੁੱਲ ਮਿਲਾ ਕੇ ਜੋ ਚਰਚਾ ਹੈ ਉਹ ਹੈ ਕਿ ਰਾਜਪੁਰਾ ਡੇ ਪਰ ਡੇ ਬਹੁਤ ਛੋਟਾ ਹੁੰਦਾ ਜਾ ਰਿਹਾ ਹੈ। ਮਤਲਬ ਕਹਿ ਸਕਦੇ ਰਾਜਪੁਰਾ ਸਬ ਡਿਵੀਜ਼ਨ ਨੂੰ ਨਜ਼ਰ ਲੱਗੀ ਹੈ। ਪਰ ਹੁਣ ਸਥਿਤੀ ਸਭ ਦੇ ਸਾਹਮਣੇ ਹੈ, ਸਥਿਤੀ ਸਭ ਦੇ ਸਾਹਮਣੇ ਹੈ ਕਿ ਕੱਟ ਕੱਟ ਕੇ ਰਾਜਪੁਰਾ ਸਬ ਡਿਵੀਜ਼ਨ ਦਾ ਹਿੱਸਾ ਕਿੰਨਾ ਰਹਿ ਗਿਆ। ਅੱਠ ਪਿੰਡਾਂ ਦੀ ਚਰਚਾ ਹੁੰਦੇ ਹੀ ਇਹ ਗੱਲ ਵੀ ਰਾਜਪੁਰਾ ਇਲਾਕੇ ਵਿੱਚ ਚਰਚਾ ਦਾ ਵਿਸ਼ੇ ਬਣੀ ਹੋਈ ਹੈ ਕਿ ਆਖਰ ਇਸ ਤਰ੍ਹਾਂ ਦੀ ਕਿਆ ਲੋੜ ਪੈ ਗਈ ਕਿ ਪਟਿਆਲਾ ਜ਼ਿਲ੍ਹੇ ਤੋਂ ਕੱਟ ਕੇ ਮੋਹਾਲੀ ਜ਼ਿਲ੍ਹੇ ਨਾਲ ਜੋੜਨ ਦਾ ਪ੍ਰੋਸੈਸ ਸ਼ੁਰੂ ਕੀਤਾ ਗਿਆ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।